ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਮਸਕਾਰ ਅਦਾਬ ਬਿੰਨਾ ਬਿੰਨਾ ਚ ਆਲਮੋਸਟ ਅਸੀਂ ਪਹੁੰਚ ਗਏ ਆ ਅੱਜ ਸਾਰਾ ਦਿਨ ਇਸੇ ਗੱਲ ਤੇ ਲੰਘਿਆ ਕਿ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ ਬਹੁਤ ਸਾਰੇ ਫੋਨ ਸਵੇਰ ਦੇ ਮੈਂ ਅਟੈਂਡ ਕੀਤੇ ਆਪੇ ਤੇ ਉਹਨਾਂ ਨੂੰ ਕਨੈਕਟ ਵੀ ਕੀਤਾ ਜਿਹੜੇ ਫੋ ਜਿਹੜੇ ਅੰਮ੍ਰਿਤਸਰ ਵਾਲੇ ਉਹਨਾਂ ਨੂੰ ਅੰਮ੍ਰਿਤਸਰੀਆਂ ਨਾਲ ਕਨੈਕਟ ਕੀਤਾ ਤੇ ਜਿਹੜੇ ਗੁਰਦਾਸਪੁਰ ਵਾਲੇ ਉਹਨਾਂ ਨੂੰ ਗੁਰਦਾਸਪੁਰੀਆਂ ਦੇ ਨਾਲ ਤੇ ਟੀਮਾਂ ਲੱਗੀਆਂ ਹੋਈਆਂ ਅਸੀਂ ਤੇ ਚਲੋ ਕਨੈਕਟ ਹੀ ਕਰ ਰਹੇ ਹਾਂ ਅਸੀਂ ਤੇ ਐਡੀ ਕੋਈ ਹੈਲਪ ਵਾਲੀ ਗੱਲ ਨਹੀਂ ਅਸੀਂ ਸਾਡੇ ਕੋਲ ਮੈਨ ਪਾਵਰ ਵੀ ਨਹੀਂ ਆਮੀ ਤੇ ਫਿਰ ਵੀ ਜਿਵੇਂ ਫਿਰੋਜ਼ਪੁਰ ਹੈ ਉੱਥੇ ਹੀਰਾ ਸੋਢੀ ਹੁਣੀ ਹੈ ਗਿਆ ਇੱਥੇ ਬਾਬਰ ਹੁਣੀ ਹੈ ਗਿਆ ਔਜਲਾ ਸਾਹਿਬ ਦੇ ਬੇਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਟਿੱਕਾ ਭਾਜੀ ਉਹਨਾਂ ਨਾਲ ਗੱਲ ਹੋਈ ਆ ਹੋਰ ਲੋਕਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮਨਦੀਪ ਹੁਣਾ ਨਾਲ ਵੀ ਗੱਲ ਹੋਈ ਆ ਤੇ ਫਿਰ ਹੁਣ ਪਿੰਡਾਂ 'ਚ ਜਾ ਰਹੇ ਹਾਂ ਹੋਰ ਚੀਜ਼ਾਂ ਦਾ ਪਤਾ ਲੱਗੇਗਾ ਕਿ ਕੀ ਕੀ ਚੀਜ਼ਾਂ ਦੀ ਜ਼ਰੂਰਤ ਆ ਥੋੜੀਆਂ ਥੋੜੀਆਂ ਚੀਜ਼ਾਂ ਅੱਜ ਆਲਮੋਸਟ ਸਰਵੇ ਤੇ ਆ ਜ਼ਿਆਦਾ ਲੋਕਾਂ ਨੂੰ ਜਿਹੜਾ ਜ਼ਰੂਰਤ ਉਹ ਮੈਂ ਦੇਖਿਆ ਚਾਰੇ ਦੀ ਹੈ ਜੇ ਸਵੇਰ ਦੇ 200 ਫੋਨ ਆਏ ਤੇ ਉਹਦੇ ਵਿੱਚੋਂ ਕਮ ਸਿਕਮ 160 ਫੋਨ ਇਹ ਆਏ ਆ ਵੀ ਚਾਰਾ ਚਾਹੀਦਾ ਉਹਦੇ ਵਾਸਤੇ ਸੁਖਿੰਦਰ ਭਾਜੀ ਹੁਣੀ ਉਹ ਉਧਰ ਪਹੁੰਚ ਕਰ ਰਹੇ ਨੇ ਜਿਵੇਂ ਬਾਹਰੋਂ ਇੱਕ ਵੀਰ ਦਾ ਨਵਜੋਤ ਦਾ ਫੋਨ ਆਇਆ ਸੀ ਸਾਡੇ ਕੋਲ ਤੂੜੀ ਬਹੁਤ ਆ ਉਹਨਾਂ ਨੂੰ ਸੁਖਿੰਦਰ ਭਾਜੀ ਉਹਨਾਂ ਨਾਲ ਕਨੈਕਟ ਕਰਾਤਾ ਇਸੇ ਤਰ੍ਹਾਂ ਮਤਲਬ ਸਾਡੇ ਪਿੰਡ ਵਾਲੇ ਵੀ ਜਿਹੜੇ ਲੋਕ ਨੇ ਉਹ ਸਾਰੇ ਸਾਡੇ ਪੱਪੂ ਹੁਣੀ ਬਬਲੂ ਗਾਮਾ ਲਵਲੀ ਹੁਣੀ ਸਾਰੇ ਜਿਹੜੇ ਲੱਗੇ ਹੋਏ ਆ ਉਧਰ ਪਾਣੀ ਦੀ ਬੜੀ ਜ਼ਰੂਰਤ ਸੀ ਕਿਉਂਕਿ ਸਾਡੇ ਪਿੰਡਾਂਵਾਲ ਖਾਸ ਕਰਕੇ ਗੁਰਦਾਸਪੁਰ ਜਿਹੜਾ ਚਬਕਰਾ ਮਰਾੜਾ ਇਧਰ ਜਿਹੜੇ ਪਿੰਡ ਨੇ ਜਾਂ ਜਿਹੜੇ ਅੱਗੇ ਨੂੰ ਕਲਾਨੌਰ ਨੂੰ ਜਿਹੜੇ ਪਿੰਡ ਆਉਂਦੇ ਨੇ ਉਥੋਂ ਅਜੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਜਿਹੜੀਆਂ ਡਿਟੇਲਸ ਨੇ ਉਹ ਅਸੀਂ ਅਜੇ ਕਨੈਕਟ ਨਹੀਂ ਕਰ ਪਾ ਰਹੇ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੋਂ ਦੇ ਜਿਹੜੇ ਰਾਜਨੀਤਿਕ ਲੋਕ ਵੀ ਨੇ ਉਹਨਾਂ ਕਿਉਂਕਿ ਉਹਨਾਂ ਕੋਲ ਟੀਮਸ ਨਹੀਂ ਇਸ ਕਰਕੇ ਉਹਨਾਂ ਨੂੰ ਅਸੀਂ ਕਨੈਕਟ ਕਰ ਰਹੇ ਹਾਂ ਵੀ ਤੁਸੀਂ ਤੁਸੀਂ ਉੱਥੇ ਪਹੁੰਚ ਕਰਨ ਦੀ ਕੋਸ਼ਿਸ਼ ਕਰੋ ਤੇ ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਪਿੰਡਾਂ ਵਿੱਚ ਤੁਹਾਨੂੰ ਪਿੰਡਾਂ ਦੇ ਹੋਰ ਹਾਲਾਤ ਦੱਸਾਂਗੇ ਮਤਲਬ ਖੈਰ ਦੱਸਣ ਦੀ ਗੱਲ ਨਹੀਂ ਹੈ ਸਿਰਫ ਇਸ ਕਰਕੇ ਕਿ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਉਹ ਲੋਕ ਮਦਦ ਵਾਸਤੇ ਆ ਰਹੇ ਆ ਪੈਸੇ ਦੀ ਨਹੀਂ ਲੋੜ ਤੁਹਾਨੂੰ ਦੱਸਾਂਗੇ ਉਹ ਵੀ ਟੀਮਾਂ ਲਾਤੀਆਂ ਅਸੀਂ ਸ਼ੀਸ਼ਾ ਉਹਨਾਂ ਨੂੰ ਤੇ ਹੋਰ ਸਾਰੀਆਂ ਟੀਮਸ ਨੂੰ ਲਾ ਦਿੱਤਾ ਕਿ ਕੋਸ਼ਿਸ਼ ਕਰਕੇ ਕਿ ਉਸ ਉਸ ਤਰੀਕੇ ਨਾਲ ਕਿ ਉਹ ਉਹਦੇ ਨਾਲ ਅਸੀਂ ਜਿਹੜਾ ਵੀ ਸਿਸਟਮ ਹੈ ਉਹਨੂੰ ਅਸੀਂ ਇਸ ਤਰ੍ਹਾਂ ਲੋਕਾਂ ਤੱਕ ਪਹੁੰਚਾਈਏ ਕਿ ਪੈਸਾ ਅਸੀਂ ਨਾ ਲਈਏ ਪੈਸਾ ਜਿਹੜਾ ਉਹ ਲੋਕਾਂ ਤੱਕ ਪਹੁੰਚਦਾ ਕਰੀਏ ਲੋਕਾਂ ਤੱਕ ਮਤਲਬ ਉਹਨਾਂ ਨੂੰ ਸਿੱਧਾ ਕਨੈਕਟ ਕਰ ਦੇ ਵੀ ਤੁਸੀਂ ਇੱਥੇ ਦੇ ਦਿਓ ਤੁਸੀਂ ਇੱਥੇ ਇਹ ਟਾਈਮ ਜਾਂ ਪੇ ਪੇਟੀਐਮ ਜਿਹੜਾ ਹੁੰਦਾ ਉਹ ਵਾਲਾ ਜਿਹੜਾ ਸਿਸਟਮ ਉਹ ਉਹ ਕਰ ਦਿਓ ਸੋ ਪਿੰਡਾਂ ਚ ਤੁਹਾਨੂੰ ਦੱਸ ਦਿਆਂ ਹਾਲਾਤ ਸਾਰਿਆਂ ਨੂੰ ਸਾਰੇ ਵੀਰਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਹੜੇ ਤੁਸੀਂ ਆ ਗਏ ਹੋ ਜਿਹੜੇ ਤੁਸੀਂ ਪੰਜਾਬ ਦੇ ਨਾਲ ਖੜੇ ਹੋ ਗਏ ਹੋ ਇਹ ਬਹੁਤ ਵੱਡੀ ਗੱਲ ਆ ਤੁਸੀਂ ਇਹ ਨਹੀਂ ਦੇਖ ਰਹੇ ਕਿ ਕਿਹੜੀ ਪਾਰਟੀ ਆ ਕੀ ਹੋ ਰਿਹਾ ਕਿਦਾਂ ਦਾ ਸਿਸਟਮ ਹੋ ਰਿਹਾ ਸੋ ਤਾਂ ਨੂੰ ਅਪਡੇਟ ਕਰਦੇ ਆ ਹੁਣ ਪਿੰਡਾਂ 'ਚ ਜਾ ਰਹੇ ਆ ਅੱਜ ਨਾਲਾ ਵਗੈਰਾ ਦੇ ਪਿੰਡਾਂ ਦੇ ਵਿੱਚ ਫਿਰ ਉਧਰ ਨੂੰ ਗੁਰਦਾਸਪੁਰ ਨੂੰ ਨਿਕਲਾਂਗੇ ਖਾਸ ਕਰਕੇ ਜਿਹੜੇ ਮੇਰੇ ਫੈਨਸ ਜਿਹੜੇ ਕਹਿੰਦੇ ਹੁੰਦੇ ਆ ਵੀ ਆਪਾਂ ਮਿਲਣਾ ਜੀ ਆਓ ਮਿਲਦੇ ਆ ਇਕੱਠੇ ਹੁੰਨੇ ਆ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਆਜੋ ਹੁਣ ਉਹ ਇਹ ਆਰਮੀ ਜਿਹੜੀ ਹੈ ਨਾ ਜਿਹੜੇ ਜਿਹੇ ਫੈਨਸ ਜਿਹੜੀ ਅਸੀਂ ਆਰਮੀ ਜਿਹੜੇ ਗਰੁੱਪ ਬਣਾਏ ਹੋਏ ਆ ਸੀ 9810139792 ਤੇ ਉਹ ਸਾਰੇ ਆਜੋ ਇਕੱਠੇ ਹੁੰਨੇ ਆ ਅੰਮ੍ਰਿਤਸਰ ਵਾਲੇ ਅੰਮ੍ਰਿਤਸਰ ਆਜੋ ਫਿਰ ਹੁਣ ਤੁਹਾਡੀ ਲੋੜ ਹੈ ਹੁਣ ਮਿਲਦੇ ਆ ਆਪਾਂ ਜਿਵੇਂ ਜਿਵੇਂ ਵੀ ਤੁਸੀਂ ਕਹੋਗੇ ਸੋ ਪਲੀਜ਼ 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 ਅੱਗੇ ਆਓ ਤੇ ਹਰ ਆਪਣੇ ਪੰਜਾਬੀ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ